ਸਾਡੇ ਨਾਲ ਪੰਡਿਤ K ਗੋਪਾਲ ਨੇ, ਜਿਨ੍ਹਾਂ ਦੀਆਂ ਵਾਰ-ਵਾਰ ਭਵਿੱਖਬਾਣੀਆਂ ਸੱਚ ਹੋ ਰਹੀਆਂ ਨੇ। ਪਿਛਲੀ Interview ਦੇ ਵਿੱਚ ਉਹਨਾਂ ਨੇ ਭਵਿੱਖਬਾਣੀ ਕੀਤੀ ਸੀਗੀ ਕਿ ਇੱਕ ਵੱਡੇ ਲੀਡਰ ਦੀ ਮੌਤ ਹੋਏਗੀ ਔਰ ਪਲੇਨ ਕ੍ਰੈਸ਼ ਦੀ ਵੀ ਗੱਲ ਕਹੀ ਸੀ। ਪਿਛਲੇ ਦਿਨੀ ਦੇਖਿਆ ਕਿ ਮਹਾਰਾਸ਼ਟਰ ਦੇ ਡਿਪਟੀ ਮੁੱਖ ਮੰਤਰੀ ਅਜੀਤ ਪਵਾਰ ਇੱਕ ਪਲੇਨ ਕ੍ਰੈਸ਼ ਦੇ ਵਿੱਚ ਮਾਰੇ ਜਾਂਦੇ ਆ।
ਇਹ ਜਿਹੜਾ ਮੈਂ ਤੁਹਾਨੂੰ ਕਿਹਾ ਸੀ 28 ਜਨਵਰੀ ਤੋਂ 28 ਫਰਵਰੀ ਤੱਕ ਇਹ ਯੋਗ ਬਣਿਆ ਹੋਇਆ, ਇਸ ਤਰ੍ਹਾਂ ਦੇ ਤਿੰਨ ਯੋਗ ਇਸ ਦੇ ਸਾਲ ਦੇ ਵਿੱਚ ਬਣਦੇ ਆ। ਤਿੰਨ ਵਾਰੀ ਇਸ ਤਰ੍ਹਾਂ ਦੀਆਂ ਘਟਨਾਵਾਂ ਹੋਣਗੀਆਂ, ਇੱਕ ਤਾਂ ਵਾਪਰ ਗਈ।
ਕੀ ਭਵਿੱਖਬਾਣੀਆਂ ਆਉਣ ਵਾਲੇ ਸਮੇਂ ਲਈ ਕਰਦੇ ਹੋ ਔਰ ਕਿਹੜੀਆਂ-ਕਿਹੜੀਆਂ ਥਾਵਾਂ ਦੇ ਉੱਪਰ ਖਤਰੇ ਬਣੇ ਹੋਏ ਆ ਲੈਂਡ ਸਲਾਈਡਿੰਗ ਦੇ, ਪਾਣੀ ਦੇ ਜਾਂ ਹੋਰ ਚੀਜ਼ਾਂ ਦੇ, ਕਿੱਥੇ-ਕਿੱਥੇ ਜਿਹੜਾ ਲੋਕਾਂ ਨੂੰ ਖਿਆਲ ਰੱਖਣ ਦੀ ਲੋੜ ਹੈ? ਪੰਜਾਬ ਦੀ ਰਾਜਨੀਤੀ ਬਾਰੇ ਵੀ ਥੋੜਾ ਬਹੁਤਾ ਕੁਝ ਦੱਸੋ, ਕੋਈ ਲੀਡਰ ਬਾਰੇ ਕਿ ਕੌਣ ਅੱਗੇ ਆ ਸਕਦਾ ਜਾਂ ਕਿਸੇ ਕਿਸੇ ਦੀ ਤੁਸੀਂ ਕੁੰਡਲੀ ਦੇਖੀ ਹੋਵੇ।
ਮੈਂ ਕੁੰਡਲੀ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਮੈਂ ਚਰਨਜੀਤ ਸਿੰਘ ਚੰਨੀ ਸਾਹਿਬ ਜਿਹੜੇ ਹੈਗੇ ਆ ਉਹਨਾਂ ਦੀ ਕੁੰਡਲੀ ਨੂੰ 3-4 ਘੰਟੇ ਲਾ ਕੇ ਐਨਾਲਿਸਿਸ ਕੀਤਾ ਤੇ ਆਉਣ ਵਾਲੀ ਜਿਹੜੀ 27 ਦੀ ਸਰਕਾਰ ਬਣਨ ਦਾ ਟਾਈਮ ਹੈ, ਉੱਥੇ ਉਹਨਾਂ ਦੇ ਜਿਹੜੇ ਗ੍ਰਹਿ ਨੇ ਉਹ ਬਹੁਤ ਜ਼ਿਆਦਾ ਸਪੋਰਟਿਵ ਨੇ।
ਚਰਨਜੀਤ ਸਿੰਘ ਚੰਨੀ ਦੇ।
ਹਾਂ, ਫੁੱਲ ਚਾਂਸ ਹੈ ਉਹਨਾਂ ਦੇ ਮੁੱਖ ਮੰਤਰੀ ਬਣਨ ਦੇ।
ਪਰ ਹਾਲ ਦੀ ਘੜੀ ਤਾਂ ਮਤਲਬ ਚਰਨਜੀਤ ਸਿੰਘ ਚੰਨੀ ਉਹਨਾਂ ਨੂੰ ਜਿਸ ਤਰੀਕੇ ਨਾਲ ਉਹਨਾਂ ਦੀ ਆਪਣੀ ਪਾਰਟੀ ਦੇ ਲੀਡਰਾਂ ਵੱਲੋਂ ਟਾਰਗੇਟ ਕੀਤਾ ਜਾ ਰਿਹਾ ਹੈ, ਮੀਡੀਆ ਮੈਨੇਜਮੈਂਟ ਕਰਕੇ ਉਹਨਾਂ ਦੇ ਖਿਲਾਫ ਰਣਨੀਤੀਆਂ ਘੜੀਆਂ ਜਾ ਰਹੀਆਂ, ਕਿ ਉਹ ਫਿਰ ਕਿਸੇ ਕੰਮ ਆਉਣਗੀਆਂ? ਉਹਦਾ ਚਰਨਜੀਤ ਸਿੰਘ ਚੰਨੀ ਨੂੰ ਨੁਕਸਾਨ ਹੋਊ ਕੋਈ?
ਉਹਦਾ ਫਾਇਦਾ ਚਰਨਜੀਤ ਸਿੰਘ ਚੰਨੀ ਨੂੰ।
ਉਹ ਕਿਵੇਂ?
ਜਿਹੜੀ ਬੇਰੀ ਦੇ ਬੇਰ ਹੋਣਗੇ ਉਹਨੇ ਡਲੇ ਪੈਣਗੇ। ਉਹਨਾਂ ਨੂੰ ਦੀਂਹਦਾ ਹੈ ਵੀ ਇਹ ਬਣੂਗਾ, ਉਹ ਲੱਤਾਂ ਖਿੱਚਣ ਦੀ ਕੋਸ਼ਿਸ਼ ਕਰਦੇ ਆ, ਕਰੀ ਜਾਣ, ਉਹਦਾ ਫਾਇਦਾ ਹੀ ਹੈ ਚੰਨੀ ਸਾਹਿਬ ਨੂੰ। ਜਿੰਨਾ ਵਿਰੋਧ ਹੋ ਰਿਹਾ ਉਹਦਾ ਮਤਲਬ ਇਹ ਹੈ ਵੀ ਓਨੀ ਉਹਨਾਂ ਦੀ ਪੋਜੀਸ਼ਨ ਅਪ ਹੋ ਰਹੀ ਹੈ। ਉਹ ਬੰਦੇ ਵਿਰੋਧ ਕਰਕੇ ਵੀ ਉਹਨਾਂ ਦਾ ਫਾਇਦਾ ਹੀ ਕਰ ਰਹੇ ਆ। 27 ਮਈ ਤੋਂ 15 ਜੂਨ ਇਹ ਟਾਈਮ ਆ ਜਿਹੜਾ ਟੈਰਰਿਸਟ ਅਟੈਕ ਹੋਣ ਦਾ ਟਾਈਮ ਆ।
ਅੱਛਾ।
ਭਾਰਤ ਜਿਹੜਾ ਸੈਂਟਰਲ ਇੰਡੀਆ, ਜਿੱਦਾਂ ਮੱਧ ਪ੍ਰਦੇਸ਼ ਹੋ ਗਿਆ, ਦਿੱਲੀ ਹੈ, ਰਾਜਸਥਾਨ, ਪੰਜਾਬ, ਹਰਿਆਣਾ, ਦਿੱਲੀ, ਇਸ ਏਰੀਆ ਦੇ ਵਿੱਚ ਟੈਰਰਿਸਟ ਅਟੈਕ ਹੋ ਸਕਦੇ ਆ।
ਹੂੰ
27 ਮਈ ਤੋਂ ਲੈ ਕੇ 15 ਜੂਨ ਤੱਕ ਕੇਰਲਾ, ਤਾਮਿਲਨਾਡੂ, ਜਿਹੜਾ ਇਹ ਦੋ ਸਟੇਟਾਂ ਹੈਗੀਆਂ, ਇਹਨਾਂ ਦੇ ਵਿੱਚ ਫਲੱਡ ਆਊਗਾ ਬਹੁਤ ਵੱਡਾ, ਜਿਹਦੇ ਨਾਲ ਜਾਨ ਮਾਲ ਨੁਕਸਾਨ ਹੋਊਗਾ ਕਾਫੀ ਜ਼ਿਆਦਾ।
ਹੂੰ ਅੱਛਾ।
ਜੂਨ ਜੁਲਾਈ ਵਾਲਾ ਟਾਈਮ, ਇਸ ਟਾਈਮ ਦੇ ਵਿੱਚ ਵੱਡੇ ਰਾਜਨੀਤਿਕ ਆਗੂ ਦਾ ਅਸੈਸੀਨੇਸ਼ਨ ਹੋ ਸਕਦਾ। ਪਲੇਨ ਦੇ ਵਿੱਚ ਕੋਈ ਨੇਤਾ ਬੈਠਾ ਹੋਵੇ, ਉਹ ਪਲੇਨ ਕ੍ਰੈਸ਼ ਵੀ ਹੋ ਸਕਦਾ, ਜਾਂ ਵੱਡੇ ਨੇਤਾ ਨੂੰ ਕੋਈ ਗੋਲੀ ਮਾਰ ਕੇ ਜਾਂ ਕਿਸੇ ਬੰਬ ਨਾਲ ਮੰਨ ਲਓ ਉਹਦਾ ਅਸੈਸੀਨੇਸ਼ਨ ਹੋ ਸਕਦਾ।
ਹੂੰ
ਤੇ ਉਹਦੇ ਅਸੈਸੀਨੇਸ਼ਨ ਹੋਣ ਤੋਂ ਬਾਅਦ ਚ ਕਾਫੀ ਹਾਈ ਲੈਵਲ ਦੇ ਉੱਪਰ ਦੰਗਾਕਾਰੀ ਮਤਲਬ ਅੰਦੋਲਨ ਹੋਊਗਾ।
ਇੰਡੀਆ 'ਚ।
20 ਮਾਰਚ ਤੋਂ ਲੈ ਕੇ 18 ਅਪ੍ਰੈਲ ਤੱਕ 2026 ਭਾਰਤ ਦੇ ਕਿਸੇ ਸੂਬੇ ਦੇ ਵਿੱਚ ਸੱਤਾ ਪਰਿਵਰਤਨ ਹੋਊਗਾ। ਕੇਂਦਰ ਸਰਕਾਰ ਹੈ ਜਿਹੜੀ ਉਹ ਵੀ ਅਸਥਿਰ ਰਹੂਗੀ 2026 ਚ। ਇੱਕ ਵਾਰੀ ਤਾਂ ਐਂ ਲੱਗੂਗਾ ਵੀ ਗਈ।
ਪੂਰਬੀ ਜਿਹੜਾ ਭਾਰਤ ਹੈ, ਜਿੱਧਰੋਂ ਸੂਰਜ ਉੱਗਦਾ, ਉਹ ਵਾਲੀ ਸਾਈਡ ਦੀਆਂ ਜਿਹੜੀਆਂ ਸਟੇਟਾਂ ਨੇ, ਉਹਨਾਂ ਦੇ ਵਿੱਚ ਦੰਗਾ, ਬੰਬ ਬਲਾਸਟ, ਅੱਗ ਲੱਗਣ ਦਾ ਯੋਗ ਹੈ। ਖਾਸ ਕਰ ਬੰਗਾਲ 'ਚ। ਬੰਗਾਲ ਦੇ ਵਿੱਚ ਹਿੰਸਾ ਹੋਊਗੀ, ਚੱਲੂਗੀ ਲੰਮਾ ਸਮਾਂ, 3 ਸਾਲ। ਹੋ ਸਕਦਾ ਉੱਥੇ ਰਾਸ਼ਟਰਪਤੀ ਸ਼ਾਸਨ ਵੀ ਲੱਗ ਜੇ। 18 ਅਪ੍ਰੈਲ ਤੋਂ 16 ਮਈ, ਇਹ ਜਿਹੜਾ ਟਾਈਮ ਹੈਗਾ, ਰੂਸ, ਚੀਨ ਤੇ ਮੰਗੋਲੀਆ, ਰੂਸ ਉੱਪਰ ਹੈ, ਚੀਨ ਥੱਲੇ ਹੈ, ਮੰਗੋਲੀਆ ਦੋਨਾਂ ਦੇ ਵਿਚਾਲੇ ਹੈ। ਇਸ ਖਿੱਤੇ ਦੇ ਵਿੱਚ, ਦੁਨੀਆ ਦਾ ਜਿਹੜਾ ਇਹ ਖਿੱਤਾ ਹੈ, ਇਸ ਖਿੱਤੇ ਦੇ ਵਿੱਚ ਬਹੁਤ ਹਾਈ ਇੰਟੈਂਸਿਟੀ ਦਾ ਭੁਚਾਲ ਹੈ ਜਿਹੜਾ ਉਹ ਆਊਗਾ। ਜਿਹਦੇ ਨਾਲ ਬਹੁਤ ਸਾਰੀਆਂ ਮੌਤਾਂ ਜਿਹੜੀਆਂ ਨੇ ਉਹ ਹੋ ਸਕਦੀਆਂ।
ਸਾਡੇ ਨਾਲ ਪੰਡਤ K ਗੋਪਾਲ ਨੇ, ਜਿਨ੍ਹਾਂ ਦੀਆਂ ਵਾਰ-ਵਾਰ ਭਵਿੱਖਬਾਣੀਆਂ ਸੱਚ ਹੋ ਰਹੀਆਂ ਨੇ। ਪਿਛਲੀ Interview ਦੇ ਵਿੱਚ ਉਹਨਾਂ ਨੇ ਭਵਿੱਖਬਾਣੀ ਕੀਤੀ ਸੀਗੀ ਕਿ ਇੱਕ ਵੱਡੇ ਲੀਡਰ ਦੀ ਮੌਤ ਹੋਏਗੀ ਔਰ ਪਲੇਨ ਕ੍ਰੈਸ਼ ਦੀ ਵੀ ਗੱਲ ਕਹੀ ਸੀ। ਪਿਛਲੇ ਦਿਨੀ ਦੇਖਿਆ ਕਿ ਮਹਾਰਾਸ਼ਟਰ ਦੇ ਡਿਪਟੀ ਮੁੱਖ ਮੰਤਰੀ ਅਜੀਤ ਪਵਾਰ ਇੱਕ ਪਲੇਨ ਕ੍ਰੈਸ਼ ਦੇ ਵਿੱਚ ਮਾਰੇ ਜਾਂਦੇ ਆ। ਹੁਣ ਉਹ ਮੇਰੇ ਨਾਲ ਨੇ, ਉਹਨਾਂ ਨੇ ਹੋਰ ਵੀ ਬਹੁਤ ਸਾਰੀਆਂ ਕੁਝ ਭਵਿੱਖਬਾਣੀਆਂ ਅੱਜ ਕਰਨਗੇ। ਉਹਨਾਂ ਨੇ ਬੜੀ ਡੀਪ ਸਟੱਡੀ ਜਿਹੜੀ ਆ ਕੁਝ ਚੀਜ਼ਾਂ ਨੂੰ ਲੈ ਕੇ ਕੀਤੀ ਹੈ। 2026 ਦਾ ਜਿਹੜਾ ਇਹ ਆਉਣ ਵਾਲੇ 10 ਮਹੀਨੇ ਹੈ, ਇਹ ਕਿਹੋ ਜਿਹੇ ਰਹਿਣ ਵਾਲੇ ਆ ਰਾਜਨੀਤਿਕ ਤੌਰ ਤੇ ਵੀ ਔਰ ਵਰਲਡ ਦੇ ਤੌਰ ਤੇ ਵੀ, ਜਾਂ ਬਹੁਤ ਸਾਰੇ ਅਹਿਮ ਜਿਹੜੇ ਸਵਾਲ ਉਹਨਾਂ ਤੋਂ ਅਸੀਂ ਲੈਣੇ ਆ ਤੇ ਨਵੀਆਂ ਭਵਿੱਖਬਾਣੀਆਂ ਪੰਡਤ K ਗੋਪਾਲ ਕੀ ਕਰਦੇ ਆ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆ। ਮੈਂ ਸਭ ਤੋਂ ਪਹਿਲਾਂ ਸਵਾਗਤ ਕਰੂੰ, ਫਿਰ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਆ। ਸਰ, ਸਵਾਗਤ ਹੈ ਜੀ ਬਹੁਤ ਬਹੁਤ।
Most welcome, most welcome.
ਹੋਰ ਸਰ, ਠੀਕ ਹੋ? ਸਿਹਤਾਂ, ਪਰਿਵਾਰ?
ਚੜ੍ਹਦੀ ਕਲਾ।
ਵੈਸੇ ਤਾਂ ਖਬਰ ਜਿਹੜੀ ਬੜੀ ਦੁਖਦਾਈ ਹੈ ਪਰ ਪਿਛਲੀ ਵਾਰ ਤੁਸੀਂ ਭਵਿੱਖਬਾਣੀ ਕੀਤੀ ਸੀ ਇੱਕ ਵੱਡੇ ਲੀਡਰ ਦੀ ਮੌਤ ਦੇ ਬਾਰੇ ਔਰ ਨਾਲ ਹੀ ਨਾਲ ਇੱਕ ਪਲੇਨ ਕ੍ਰੈਸ਼ ਦੇ ਬਾਰੇ।
ਜੀ,
ਤਾਂ ਉਹ ਹੋਈ ਹੈ ਔਰ ਪਲੇਨ ਕ੍ਰੈਸ਼ ਦੇ ਵਿੱਚ ਮਹਾਰਾਸ਼ਟਰ ਦੇ ਜਿਹੜੇ ਡਿਪਟੀ ਮੁੱਖ ਮੰਤਰੀ ਅਜੀਤ ਪਵਾਰ ਨੇ, ਉਹਨਾਂ ਦੀ ਮੌਤ ਹੋਈ ਹੈ। ਇਹ ਤੁਸੀਂ ਭਵਿੱਖਬਾਣੀ ਕਿਸ ਤਰੀਕੇ ਦੇ ਨਾਲ ਕੀਤੀ ਹੈ? ਫਿਰ ਆਪਾਂ ਅਗਲੀਆਂ ਤੇ ਆਉਨੇ।
ਇਹ ਯੋਗ ਹੈ ਜੀ, ਜਦੋਂ ਮਤਲਬ ਇਸ ਟਾਈਮ ਜਿਹੜਾ ਮੀਨ ਦੇ ਵਿੱਚ ਹੈ ਸ਼ਨੀ, ਤੇ ਜਦੋਂ ਸ਼ੁੱਕਰ ਨਾਲ ਹੋ ਜਾਵੇ ਤਾਂ ਫਿਰ ਹਵਾਈ ਦੁਰਘਟਨਾਵਾਂ ਹੋਣ ਦਾ ਜਿਹੜਾ ਸੰਭਾਵਨਾ ਉਹ ਵੱਧ ਜਾਂਦੀ ਹੈ। ਇਹ ਜਿਹੜਾ ਮੈਂ ਤੁਹਾਨੂੰ ਕਿਹਾ ਸੀ 28 ਜਨਵਰੀ ਤੋਂ 28 ਫਰਵਰੀ ਤੱਕ ਇਹ ਯੋਗ ਬਣਿਆ ਹੋਇਆ। ਇਸ ਤਰ੍ਹਾਂ ਦੇ ਤਿੰਨ ਯੋਗ ਇਸ ਦੇ ਸਾਲ ਦੇ ਵਿੱਚ ਬਣਦੇ ਆ। ਤਿੰਨ ਵਾਰੀ ਇਸ ਤਰ੍ਹਾਂ ਦੀਆਂ ਘਟਨਾਵਾਂ ਹੋਣਗੀਆਂ। ਇੱਕ ਤਾਂ ਵਾਪਰ ਗਈ। ਆਪਾਂ ਇਹ ਕਿਹਾ ਸੀ ਵੀ 28 ਜਨਵਰੀ ਤੋਂ 28 ਫਰਵਰੀ ਤੱਕ। ਉਹ 28 ਜਨਵਰੀ ਨੂੰ ਸਵੇਰੇ 8:30 ਵਜੇ ਹੀ ਜਦੋਂ ਉੱਤਰ ਤੋਂ ਪੂਰਬ ਵਾਲੀ ਸਾਈਡ ਨੂੰ ਉਹ ਜਹਾਜ਼ ਉੱਡਿਆ, ਮੈਂ ਤੁਹਾਨੂੰ ਨਾਲ ਦਿਸ਼ਾ ਵੀ ਮੈਂਸ਼ਨ ਕੀਤੀ ਸੀ ਕਿ ਉੱਤਰ ਪੂਰਬ, ਤੇ ਉਹ ਕ੍ਰੈਸ਼ ਹੋ ਗਿਆ। ਇਸ ਤਰ੍ਹਾਂ ਦੇ ਤਿੰਨ ਯੋਗ ਬਣਦੇ ਆ। ਇੱਕ ਹਜੇ ਵੀ ਮਤਲਬ ਆਪਾਂ ਨੂੰ 28 ਫਰਵਰੀ ਤੱਕ ਸਤਰਕ ਰਹਿਣ ਦੀ ਲੋੜ ਆ, ਪਲੇਨ ਯਾਤਰਾ ਜਿਹੜੀ ਆ, ਹਵਾਈ ਯਾਤਰਾ, ਉਹ ਨਾ ਕੀਤੀ ਜਾਵੇ। ਦੂਸਰਾ ਜਿਹੜਾ ਯੋਗ ਬਣਦਾ, ਇੱਕ ਤਾਂ ਇਹ ਸੀ ਕਿ ਜਦੋਂ ਇਹ ਸਾਲ ਸ਼ੁਰੂ ਹੋਇਆ ਜਨਵਰੀ 'ਚ, ਉਦੋਂ ਘਟਨਾ ਹੋਣੀ ਸੀਗੀ 28 ਫਰਵਰੀ ਤੱਕ। ਦੂਸਰਾ ਜਿਹੜਾ ਯੋਗ ਬਣਦਾ ਹੈ, ਉਹ ਜਦੋਂ ਇਸ ਸਾਲ ਦਾ ਦੂਸਰਾ ਅੱਧ ਸ਼ੁਰੂ ਹੋਊਗਾ, 16 ਜੂਨ ਤੋਂ 14 ਜੁਲਾਈ, ਇਸ ਟਾਈਮ ਦੇ ਵਿੱਚ ਵੀ ਹਵਾਈ ਦੁਰਘਟਨਾਵਾਂ ਹੋਣਗੀਆਂ, ਇੱਕ ਨਹੀਂ ਕਈ ਹੋਣਗੀਆਂ, ਰਿਪੀਟਡ ਹੋਣਗੀਆਂ।
ਅੱਛਾ।
ਤੇ ਤੀਸਰਾ ਜਿਹੜਾ ਯੋਗ ਬਣਦਾ ਉਹ ਬਣਦਾ 11 ਅਕਤੂਬਰ ਤੋਂ 1 ਨਵੰਬਰ। ਇਹ ਤਿੰਨ ਯੋਗ ਬਣਦੇ ਆ। ਇਹਨਾਂ ਡੇਟਾਂ ਦੇ ਵਿੱਚ ਹਵਾਈ ਯਾਤਰਾ ਨਾ ਕਰਨ। ਮੈਂ ਤੁਹਾਡੇ ਸਰੋਤਿਆਂ ਨੂੰ, ਤੁਹਾਡੇ ਦਰਸ਼ਕਾਂ ਨੂੰ ਬੇਨਤੀ ਕਰਦਾ ਵੀ ਇਹਨਾਂ ਤਰੀਕਾਂ ਦੇ ਵਿੱਚ ਆ ਰੇਲ ਤੇ ਯਾਤਰਾ ਕਰ ਲਓ, ਆਪਣੀ ਗੱਡੀ ਤੇ ਕਰ ਲਓ, ਹਵਾਈ ਯਾਤਰਾ ਕਰਨ ਤੋਂ ਗੁਰੇਜ਼ ਕਰੋ। ਇਹ ਟਾਈਮ ਦੇ ਵਿੱਚ ਦੁਰਘਟਨਾਵਾਂ, ਹਵਾਈ ਦੁਰਘਟਨਾਵਾਂ ਹੋਣ ਦਾ ਯੋਗ ਹੈ। ਸੋ ਇਹ ਪਲੈਨੇਟਰੀ ਇਕੁਏਸ਼ਨ ਹੈ ਜਿਹੜੀ ਉਹ ਇੰਡੀਕੇਟ ਕਰਦੀ ਹੈ। ਉੱਥੋਂ ਦੇਖ ਕੇ ਅਸੀਂ ਅਨੁਮਾਨ ਲਗਾਉਂਦੇ ਆ ਵੀ ਆਹ ਡੇਟਾਂ ਦੇ ਵਿੱਚ ਆਹ ਘਟਨਾਵਾਂ ਹੋ
ਇਹ ਜਿਹੜੀਆਂ ਘਟਨਾਵਾਂ ਹੋਣ ਬਾਰੇ ਤੁਸੀਂ ਅੱਗੇ ਵੀ ਦੱਸਿਆ ਕਿ ਅੱਗੇ ਵੀ ਹੋਣ ਦੀ ਜਿਹੜੇ ਡਰ ਹੈਗੇ ਆ, ਇਹ ਭਾਰਤ 'ਚ ਹੀ ਡਰ ਹੈ ਜਾਂ ਫਿਰ ਵਰਲਡ ਦੇ ਕਿਸੇ ਵੀ ਹਿੱਸੇ ਦੇ ਵਿੱਚ?
ਵਿਸ਼ਵ 'ਚ। ਜਿਸ ਤਰ੍ਹਾਂ 28 ਜਨਵਰੀ ਵਾਲੀ ਗੱਲ ਸੀ ਨਾ, 28 ਜਨਵਰੀ ਤੋਂ 28 ਫਰਵਰੀ, 29 ਤਰੀਕ ਨੂੰ ਕੋਲੰਬੋ 'ਚ ਵੀ, ਕੋਲੰਬੀਆ ਇੱਕ ਹਵਾਈ ਦੁਰਘਟਨਾ ਹੁੰਦੀ ਹੈ। ਸੋ ਇਸੇ ਤਰ੍ਹਾਂ ਹੀ ਮਤਲਬ ਹੋਰ ਵੀ ਕਈ ਜਗ੍ਹਾ 28 ਫਰਵਰੀ ਤੱਕ ਹੋਣਗੀਆਂ, ਇਹ ਸਾਰੀ ਦੁਨੀਆ 'ਚ ਹੀ ਹੋਣਗੀਆਂ। ਸੋ ਇਸ ਕਰਕੇ ਇਸ ਟਾਈਮ ਦੇ ਵਿੱਚ ਆਪਾਂ ਨੂੰ ਬਹੁਤ ਸਤਰਕ ਰਹਿਣ ਦੀ ਲੋੜ ਆ।
ਇੱਕ ਤੁਸੀਂ ਮੇਰੀ ਪਿਛਲੀ Interview ਦੇ ਵਿੱਚ ਇਹ ਵੀ ਗੱਲ ਕਹੀ ਸੀਗੀ ਕਿ ਆਉਣ ਵਾਲੇ ਕੁਝ ਸਮੇਂ ਦੇ ਵਿੱਚ ਜਿਹੜਾ ਭਾਰਤ ਦੀ ਵਿਸ਼ਵ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਜਿਹੜੀ ਉਹ ਬਦਨਾਮੀ ਹੋਣ ਵਾਲੀ ਹੈ।
ਜੀ।
ਉਹ ਹਾਲੇ ਤੱਕ ਨਹੀਂ ਹੋਈ ਜਾਂ ਕੀ ਉਹਦੇ ਕਾਰਨ ਜਿਹੜੇ ਰਹਿਣ ਵਾਲੇ?
ਨਹੀਂ, ਉਹ ਹੋ ਰਹੀ ਹੈ।
ਅੱਛਾ।
ਇੱਕ ਤਾਂ ਐਪਸਟਾਈਨ ਫਾਈਲ ਦੇ ਵਿੱਚ ਸਾਡੇ ਮੰਤਰੀਆਂ ਦੇ, ਉਦਯੋਗਪਤੀਆਂ ਦੇ ਨਾਂ ਆਏ, ਦੂਸਰਾ ਜਿਹੜਾ ਹੈ ਆ ਹੁਣ AI summit Delhi ਖਤਮ ਹੋਈ ਹੈ, ਮੇਰੇ ਖਿਆਲ ਅੱਜ ਜਾਂ ਕੱਲ ਨੂੰ ਖਤਮ ਹੋ ਜਾਣੀ ਹੈ, 20 ਤਰੀਕ ਤੱਕ ਹੈ।
ਉਹਦੇ ਬਾਰੇ ਤੁਸੀਂ ਗੱਲ ਕੀਤੀ ਸੀ।
ਸੋ ਇਹ AI summit ਦੀ ਜਿਹੜਾ ਪ੍ਰਬੰਧਨ ਹੈ, ਉਹਦੀ ਮੈਨੇਜਮੈਂਟ ਹੈ ਜਿਹੜੀ, ਉਹ ਮਿਸਮੈਨੇਜ ਹੋਣ ਕਰਕੇ 20 ਦੇਸ਼ਾਂ ਦੇ ਤਾਂ ਉੱਥੇ ਰਾਸ਼ਟਰਪਤੀ, ਪ੍ਰਧਾਨ ਮੰਤਰੀ ਆਏ ਹੋਏ ਆ ਉਹਨੂੰ ਅਟੈਂਡ ਕਰਨ ਵਾਸਤੇ। ਸਾਰੀ ਦੁਨੀਆ ਦੇ ਵਿੱਚੋਂ ਵੱਡੀਆਂ ਜਿਹੜੀਆਂ ਡਿਜੀਟਲ ਆਹ ਮਤਲਬ ਕੰਪਨੀਆਂ ਨੇ, ਉਹ ਉੱਥੇ ਪਹੁੰਚੀਆਂ ਹੋਈਆਂ ਆਪਦੇ ਪ੍ਰੋਡਕਟ ਲੈ ਕੇ, ਤੇ 2.5 ਲੱਖ ਬੰਦਾ ਹੁਣ ਤੱਕ ਵਿਜ਼ਿਟ ਕਰ ਚੁੱਕਿਆ ਉੱਥੇ। ਪ੍ਰਧਾਨ ਮੰਤਰੀ ਨੇ 20 ਤਰੀਕ ਨੂੰ ਜਾਣਾ ਸੀ ਲਾਸਟ ਦਿਨ, ਤੇ ਪ੍ਰਧਾਨ ਮੰਤਰੀ 16 ਤਰੀਕ ਨੂੰ ਹੀ ਚਲੇ ਗਏ, ਜਿਹਦੇ ਨਾਲ ਉੱਥੋਂ ਅੰਦਰੋਂ ਸਾਰਿਆਂ ਨੂੰ ਬਾਹਰ ਕੱਢਿਆ ਗਿਆ। ਉਹਨਾਂ ਦਾ ਸਾਰਾ ਜਿਹੜਾ ਸਮਾਨ, ਘੜੀਆਂ ਹੋ ਗਈਆਂ, ਆ ਹੈੱਡਫੋਨ ਹੋ ਗਏ, ਛਤਰੀ ਹੋ ਗਈ, ਮਤਲਬ ਟਿਫਨ ਹੋ ਗਿਆ, ਜੋ ਕੁਝ ਵੀ ਸੀ, ਉਹਨਾਂ ਨੂੰ ਕਹਿੰਦੇ ਵੀ ਤੁਸੀਂ ਬਾਹਰ ਲੈ ਜਾਓ ਇਹਨੂੰ, ਬਾਹਰ ਕੱਢ ਦਿਓ ਸਾਰਾ ਕੁਝ। ਇੱਕ ਕੰਪਨੀ ਨੇ ਆਪਦਾ ਸਟਾਲ ਲਾਇਆ ਹੋਇਆ ਸੀ, ਉਹਨਾਂ ਨੂੰ ਕਹਿੰਦੇ ਪ੍ਰਧਾਨ ਮੰਤਰੀ ਆ ਰਹੇ, ਤੁਸੀਂ ਬਾਹਰ ਜਾਓ। ਉਹ ਕਹਿੰਦੇ ਸਾਡਾ ਸਮਾਨ ਪਿਆ ਇੱਥੇ। ਉਹਨਾਂ ਨੂੰ ਕਹਿੰਦੇ ਸਮਾਨ ਇੱਥੇ ਛੱਡ ਜਾਓ, ਆਹ ਦੇਖੋ ਆਹ ਵੀ ਲੈਪਟਾਪ ਇੱਥੇ ਛੱਡ ਕੇ ਗਏ ਆ, ਵੀ ਤੁਸੀਂ ਬਾਹਰ ਚਲੇ ਜਾਓ। ਉਹ ਬਾਹਰ ਚਲੇ ਗਏ, ਜਦੋਂ ਵਾਪਸ ਅੰਦਰ ਆਏ ਤਾਂ ਸਾਰਾ ਸਮਾਨ ਗਾਇਬ ਸੀ। AI summit ਹੈ, AI digital technology ਦੇ ਨਾਲ ਉਹਦੀ ਕੈਮਰੇ ਲੱਗੇ ਹੋਏ ਆ, ਦਿੱਲੀ ਪੁਲਿਸ ਹੈ, ਉੱਥੇ ਪ੍ਰਧਾਨ ਮੰਤਰੀ ਦਾ ਅਮਲਾ ਫੈਲਾ, ਉਹਦੇ ਵਿੱਚ ਵੀ ਇੱਕ ਕੰਪਨੀ ਦਾ ਪੂਰੇ ਦਾ ਪੂਰਾ ਸਟਾਲ ਚੋਰੀ ਹੋ ਗਿਆ। ਇਸ ਤੋਂ ਇਲਾਵਾ ਸਾਡੇ ਦੇਸ਼ ਦੀ ਇੱਕ ਯੂਨੀਵਰਸਿਟੀ ਹੈ ਗਲਗੋਟੀਆ ਯੂਨੀਵਰਸਿਟੀ, ਉਹ ਇੱਕ ਰੋਬੋ ਡੌਗ ਉੱਥੇ ਲਿਆ ਕੇ ਪੇਸ਼ ਕਰਦੀ ਹੈ ਕਿ ਅਸੀਂ ਖੋਜ ਕੀਤੀ ਹੈ ਇਹਦੀ। ਥੋੜੀ ਦੇਰ ਬਾਅਦ ਚਾਈਨਾ ਤੱਕ ਖਬਰ ਪਹੁੰਚਦੀ ਹੈ ਤਾਂ ਚਾਈਨਾ ਦੱਸਦਾ ਵੀ ਇਹ ਸਾਡਾ ਪ੍ਰੋਡਕਟ ਆ, ਅਸੀਂ ਬਣਾਇਆ ਹੋਇਆ ਤੇ ਇਹ ਐਨੇ ਪੈਸਿਆਂ 'ਚ ਸਾਡੇ ਤੋਂ ਕੋਈ ਵੀ ਖਰੀਦ ਸਕਦਾ। ਤੇ ਹੁਣ ਉਸ ਕੰਪਨੀ ਦਾ ਉੱਥੋਂ ਉਹ ਯੂਨੀਵਰਸਿਟੀ ਦਾ ਸਟਾਲ ਉੱਥੋਂ ਚੁਕਵਾਤਾ। ਮਤਲਬ ਬਲੂਮਬਰਗ ਦੇ ਵਿੱਚ, ਰਾਈਟਰਸ ਦੇ ਵਿੱਚ ਵੱਡੇ ਵੱਡੇ ਆਰਟੀਕਲ ਲੱਗੇ ਆ ਕਿ ਇੰਨੀ ਘਟੀਆ ਪ੍ਰਬੰਧ ਸੀਗਾ, ਭਾਰਤ ਦੀ ਬਹੁਤ ਵੱਡੇ ਪੱਧਰ ਤੇ ਬੇਇੱਜ਼ਤੀ ਹੋਈ ਹੈ।
ਇਹ ਐਪਸਟੀਨ ਫਾਈਲਾਂ ਜਿਹੜੀਆਂ ਨੇ, ਉਹਦੇ ਵਿੱਚ ਵੀ ਬਹੁਤ ਵੱਡੇ ਪੱਧਰ ਤੇ ਬਦਨਾਮੀ ਹੋਈ ਹੈ। ਔਰ ਆਪਾਂ ਦੇਖਿਆ ਕਿ ਪਿਛਲੇ ਦਿਨੀ ਟਰੰਪ ਸਾਹਿਬ ਦਾ ਬਿਆਨ ਵੀ ਆਇਆ, ਉਹ ਕਹਿੰਦੇ ਕਿ ਜੇ ਮੈਂ ਚਾਹਾਂ ਤਾਂ ਮੋਦੀ ਸਾਹਿਬ ਦਾ ਮੈਂ ਕੈਰੀਅਰ ਜਿਹੜਾ ਉਹ ਦਿਨਾਂ 'ਚ ਹੀ ਜਿਹੜਾ ਉਹ ਤਬਾਹ ਕਰ ਸਕਦਾ।
ਤਬਾਹ ਕਰ ਸਕਦਾ,
ਇਹਦਾ ਮਤਲਬ ਕੁਝ ਨਾ ਕੁਝ ਉਹਨਾਂ ਦੇ ਕੋਲ ਹੈ ਜਿਹੜਾ ਮੋਦੀ ਸਾਹਿਬ ਨੂੰ ਇਸ ਤਰੀਕੇ ਨਾਲ ਦਬਾ ਰਹੇ ਆ।
ਬਿਲਕੁਲ ਹੈ। ਜੇ ਮਤਲਬ ਆ ਬੰਦੇ ਨੂੰ ਪਤਾ ਹੋਵੇ ਮੈਂ ਸੱਚਾ ਤਾਂ ਫਿਰ ਉਹ ਜਵਾਬ ਦਿੰਦਾ ਨਾ ਵੀ ਕੱਢ ਤੇਰੇ ਕੋਲ ਕੀ ਹੈ। ਤੇ ਸਾਡੇ ਤਾਂ ਇੱਥੇ ਸੁਸਰੀ ਵਾਂਗੂ ਸੌਂਗੇ, ਇਹ ਤਾਂ ਮੰਨ ਲਓ ਸਾਡੇ ਕੋਲ ਜਵਾਬ ਨਹੀਂ ਹੈ ਤੇ ਇਦੋਂ ਬਾਅਦ ਹੋਰ ਬੇਇੱਜ਼ਤੀ ਕੀ ਹੋਊਗੀ? ਇਹ ਹੋਣੀ ਹੋਈ ਸੀ।
ਹੁਣ ਹੋਰ ਜਿਹੜੀਆਂ ਤੁਸੀਂ ਕੀ ਭਵਿੱਖਬਾਣੀਆਂ ਆਉਣ ਵਾਲੇ ਸਮੇਂ ਲਈ ਕਰਦੇ ਹੋ ਔਰ ਕਿਹੜੀਆਂ-ਕਿਹੜੀਆਂ ਥਾਵਾਂ ਦੇ ਉੱਪਰ ਖਤਰੇ ਬਣੇ ਹੋਏ ਆ ਲੈਂਡ ਸਲਾਈਡਿੰਗ ਦੇ, ਪਾਣੀ ਦੇ ਜਾਂ ਹੋਰ ਚੀਜ਼ਾਂ ਦੇ, ਕਿੱਥੇ-ਕਿੱਥੇ ਜਿਹੜਾ ਲੋਕਾਂ ਨੂੰ ਖਿਆਲ ਰੱਖਣ ਦੀ ਲੋੜ ਹੈ?
ਸਭ ਤੋਂ ਪਹਿਲੀ ਗੱਲ ਤਾਂ ਜਿਹੜੀ 28 ਜਨਵਰੀ ਲੰਘ ਗਈ, ਉਸ ਤੋਂ ਲੈ ਕੇ 21 ਮਈ ਤੱਕ ਇੱਕ ਯੋਗ ਬਣਿਆ ਹੋਇਆ। ਉਹ ਇਸ ਤਰ੍ਹਾਂ ਦਾ ਯੋਗ ਹੈ ਜਿਵੇਂ ਕਸ਼ਮੀਰ ਦੇ ਵਿੱਚੋਂ ਕਸ਼ਮੀਰੀ ਪੰਡਤਾਂ ਨੂੰ ਭਜਾਇਆ ਸੀ ਨਾ, ਵੱਡੇ ਪੱਧਰ ਤੇ ਪਲਾਇਨ ਹੋਇਆ ਸੀਗਾ। ਲੋਕੀ ਉੱਥੋਂ ਦੇਸ਼ ਆਪਦੇ ਘਰ-ਬਾਰ ਛੱਡ ਕੇ ਦਿੱਲੀ ਨੂੰ ਆ ਗਏ ਜਾਂ ਨਾਰਥ ਇੰਡੀਆ ਦੀਆਂ ਹੋਰ ਸਟੇਟਾਂ 'ਚ ਚਲੇ ਗਏ ਜਿਹੜੇ ਕਸ਼ਮੀਰੀ ਪੰਡਤ ਸੀਗੇ। ਇਸ ਤਰ੍ਹਾਂ ਦਾ ਯੋਗ ਬਣਿਆ ਹੋਇਆ 21 ਮਈ ਤੱਕ ਵੱਡੀ ਲੈਵਲ ਤੇ ਪਲਾਇਨ ਹੋਊਗਾ ਲੋਕਾਂ ਦਾ, ਕਿਸੇ ਖਾਸ ਧਰਮ ਵਾਲਿਆਂ ਦਾ ਜਾਂ ਕਿਸੇ ਖਾਸ ਤਰ੍ਹਾਂ ਦੀ ਬੋਲੀ ਬੋਲਣ ਵਾਲਿਆਂ ਦਾ, ਕਿਸੇ ਖਾਸ ਖਿੱਤੇ ਦਾ। ਜਿਵੇਂ ਮੁੰਬਈ ਦੇ ਵਿੱਚੋਂ ਬਿਹਾਰੀ ਤੇ ਜਾਂ ਯੂਪੀ ਵਾਲਿਆਂ ਨੂੰ ਭਜਾਉਣ ਲੱਗ ਜਾਂਦੇ ਹੁੰਦੇ ਆ, ਇਸ ਤਰ੍ਹਾਂ ਵੱਡੇ ਪੱਧਰ ਤੇ ਪਲਾਇਨ ਹੋਊਗਾ, ਇਹਦਾ ਯੋਗ ਬਣਿਆ ਹੋਇਆ। ਸੋ ਕਿਸੇ ਵੀ ਤਰੀਕੇ ਨਾਲ ਅਫਵਾਹਾਂ ਦੇ ਉੱਪਰ ਨਾ ਵਿਸ਼ਵਾਸ ਕੀਤਾ ਜਾਵੇ। ਕੋਈ ਅਗਲਾ ਕੋਈ ਗੱਲ ਆ ਕੇ ਸੁਣਾਉਂਦਾ ਹੈ ਤਾਂ ਉਹਦੀ ਖੋਜ ਪੜਤਾਲ ਕਰੋ ਵੀ ਕੀ ਇਹ ਵਾਕਈ ਸਹੀ ਹੈ, ਫਿਰ ਉਹ ਤੇ ਯਕੀਨ ਕਰੋ। ਤੇ ਪਰ ਪਲਾਇਨ ਹੈ ਜਿਹੜਾ ਉਹਦਾ ਯੋਗ ਬਣਿਆ ਹੋਇਆ ਜਿਵੇਂ ਕਸ਼ਮੀਰ 'ਚ ਹੋਇਆ ਸੀ। ਸੋ ਇਸ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਵਾਪਰ ਸਕਦੀਆਂ ਨੇ 21 ਮਈ ਤੱਕ। 20 ਮਾਰਚ ਤੋਂ ਲੈ ਕੇ 18 ਅਪ੍ਰੈਲ ਤੱਕ 2026 ਭਾਰਤ ਦੇ ਕਿਸੇ ਸੂਬੇ ਦੇ ਵਿੱਚ ਸੱਤਾ ਪਰਿਵਰਤਨ ਹੋਊਗਾ।
ਕੇਂਦਰ ਸਰਕਾਰ ਹੈ ਜਿਹੜੀ, ਉਹ ਵੀ ਅਸਥਿਰ ਅਸਥਿਰ ਰਹੂਗੀ 2026 ਚ। ਇੱਕ ਵਾਰੀ ਤਾਂ ਐਂ ਲੱਗੂਗਾ ਵੀ ਗਈ। ਉਹਨੂੰ ਬਚਾ ਕੇ ਰੱਖਣ ਵਾਸਤੇ ਸਰਕਾਰ ਨੂੰ ਬਹੁਤ ਕੁਝ ਕਰਨਾ ਪਊਗਾ। ਰਾਜਨੀਤਿਕ ਅਸਥਿਰਤਾ ਦਾ ਟਾਈਮ ਹੈ। ਪੂਰਬੀ ਜਿਹੜਾ ਭਾਰਤ ਹੈ, ਜਿੱਧਰੋਂ ਸੂਰਜ ਉੱਗਦਾ, ਉਹ ਵਾਲੀ ਸਾਈਡ ਦੀਆਂ ਜਿਹੜੀਆਂ ਸਟੇਟਾਂ ਨੇ, ਉਹਨਾਂ ਦੇ ਵਿੱਚ ਦੰਗਾ, ਬੰਬ ਬਲਾਸਟ, ਅੱਗ ਲੱਗਣ ਦਾ ਯੋਗ ਹੈ, ਖਾਸ ਕਰ ਬੰਗਾਲ 'ਚ। ਬੰਗਾਲ ਦੇ ਵਿੱਚ ਹਿੰਸਾ ਹੋਊਗੀ, ਚੱਲੂਗੀ ਲੰਮਾ ਸਮਾਂ, 3 ਸਾਲ। ਹੋ ਸਕਦਾ ਉੱਥੇ ਰਾਸ਼ਟਰਪਤੀ ਸ਼ਾਸਨ ਵੀ ਲੱਗ ਜੇ ਤੇ ਕੇਂਦਰ ਸਰਕਾਰ ਦੀ ਫੋਰਸ ਜਾਊਗੀ ਉੱਥੇ, ਚਾਹੇ ਪੈਰਾਮਿਲਟਰੀ ਫੋਰਸ ਜਾਵੇ, ਚਾਹੇ ਮਿਲਟਰੀ ਜਾਵੇ, ਉਹ ਜਾ ਕੇ ਕੰਟਰੋਲ ਕਰੂਗੀ। ਉਹਨੂੰ ਵੀ ਟਾਈਮ ਲੱਗੂਗਾ। ਬਹੁਤ ਹਾਈ ਲੈਵਲ ਤੇ ਦੰਗੇ ਹੋਣੇ ਆ। ਤੇ ਜਿਹੜਾ ਬੰਬ ਬਲਾਸਟ ਦੀ ਮੈਂ ਗੱਲ ਕਰ ਰਿਹਾ, ਇਹ ਮਤਲਬ ਕੋਈ ਅੱਤਵਾਦੀ ਨੇ ਨਹੀਂ ਚਲਾਉਣਾ, ਇਹ ਲੋਕ ਜਿਹੜੇ ਦੰਗਾਕਾਰੀ ਹੋਣਗੇ ਉਹੀ ਕੁਝ ਕਰਨਗੇ। ਸੋ ਇਸ ਤਰ੍ਹਾਂ ਦਾ ਯੋਗ ਹੈ ਜਿਹੜਾ ਬਣਿਆ ਹੋਇਆ, ਰਾਜਨੀਤਿਕ ਅਸਥਿਰਤਾ ਹੋਊਗੀ ਤੇ ਦੰਗਾ ਫੈਲੂਗਾ, ਅੱਗਾਂ ਲੱਗਣਗੀਆਂ, ਬੰਬ ਬਲਾਸਟ ਹੋਣਗੇ। ਬੰਗਾਲ ਦੇ ਵਿੱਚ ਜ਼ਿਆਦਾ ਚਾਂਸ ਹੈ।
ਇਹ ਤੁਸੀਂ ਭਾਰਤ ਦੀ ਗੱਲ ਕਰ ਰਹੇ ਹੋ?
ਬੰਗਾਲ ਭਾਰਤ 'ਚ ਹੀ ਹੈ।
ਨਹੀਂ ਨਹੀਂ, ਜਿਹੜੇ ਸਾਰੀਆਂ ਚੀਜ਼ਾਂ ਦੱਸ ਰਹੇ ਹੋ, ਇਹ ਚੀਜ਼ਾਂ ਭਾਰਤ ਦੀਆਂ ਹੀ।
ਹਾਂ, ਭਾਰਤ 'ਚ। ਭਾਰਤ 'ਚ, ਹਾਂਜੀ। ਇੱਕ ਮੈਂ ਤੁਹਾਨੂੰ ਕਿਹਾ ਸੀਗਾ ਕਿ ਮਿਡਲ ਈਸਟ ਦੇ ਵਿੱਚ ਗ੍ਰਹਿ ਯੁੱਧ ਲੱਗੂਗਾ ਤੇ ਉਹ ਗ੍ਰਹਿ ਯੁੱਧ ਉਸ ਤੋਂ ਬਾਅਦ ਕੁਝ ਦਿਨ ਬਾਅਦ ਹੀ ਸ਼ੁਰੂ ਹੋ ਗਿਆ ਸੀ ਈਰਾਨ।
ਥੋੜਾ ਜਿਹਾ ਸੌਖੇ ਤਰੀਕੇ ਨਾਲ, ਕਿਉਂਕਿ ਮਿਡਲ ਈਸਟ ਜਾਂ ਹੋਰ ਇਹ ਚੀਜ਼ਾਂ ਨੂੰ ਤੁਸੀਂ ਸਮਝਦੇ ਹੋ, ਪਰ ਜਿਹੜੇ ਸਾਡੇ ਦਰਸ਼ਕ ਆ ਉਹਨਾਂ ਨੂੰ ਸਮਝਾ ਦਈਏ ਵੀ ਆਪਾਂ ਕਿੱਧਰਲੇ ਪਾਸੇ ਨੂੰ ਕਹਿੰਦੇ ਸੀ, ਕਿਹੜੇ ਦੇਸ਼ ਵਾਲੇ ਪਾਸੇ ਨੂੰ ਆਪਾਂ
ਜਿਹੜੇ ਖਾੜੀ ਦੇਸ਼ ਨੇ, ਜਿਹੜੇ ਅਰਬ ਦੇਸ਼ ਨੇ, ਉਹਨਾਂ ਨੂੰ ਆਪਾਂ ਮਿਡਲ ਈਸਟ ਕਹਿੰਦੇ ਆ, ਮੱਧ ਪੂਰਬ। ਉੱਥੇ ਈਰਾਨ ਦੇ ਵਿੱਚ ਅਸਥਿਰਤਾ ਫੈਲ ਗਈ, ਜਿਹਨੂੰ ਆਪਾਂ ਗ੍ਰਹਿ ਯੁੱਧ ਕਹਿੰਦੇ ਆ, ਉਹ ਸਿਵਲ ਵਾਰ, ਤੇ ਕਰੰਸੀ ਕੋਲੈਪਸ ਕਰ ਗਈ ਈਰਾਨ ਦੀ। ਉਹ ਕਿਸੇ ਤਰੀਕੇ ਨਾਲ ਧੱਕੇ ਨਾਲ ਉੱਥੋਂ ਦੀ ਸਰਕਾਰ ਨੇ ਉਹਦੇ ਤੇ ਕਾਬੂ ਪਾ ਲਿਆ, ਪਰ ਉਹ ਜਿਹੜੀ ਹੈ ਕਾਬੂ ਪਾਇਆ ਜਿਹੜਾ, ਉਹ ਟਿਕਣਾ ਨਹੀਂ। ਉੱਥੇ ਵੱਧ ਤੋਂ ਵੱਧ ਮਤਲਬ ਅਪ੍ਰੈਲ ਦੀ 18 ਤਰੀਕ ਤੱਕ ਸੱਤਾ ਪਰਿਵਰਤਨ ਹੋਊਗਾ ਤੇ 20 ਮਾਰਚ ਤੋਂ ਮਤਲਬ ਉਹ ਜਿਹੜੀ ਜੰਗ ਹੈ ਉਹ ਸ਼ੁਰੂ ਹੋ ਸਕਦੀ ਹੈ
ਉੱਥੇ।
ਮਿਜ਼ਾਈਲਾਂ, ਬੰਬ, ਜੋ ਕੁਝ ਹੁੰਦਾ ਹੁੰਦਾ ਲੜਾਈ 'ਚ, ਉਹ ਸਾਰਾ ਕੁਝ ਹੋਊਗਾ। ਮਤਲਬ ਜਿਹੜੇ ਉਹ ਆਇਤੁੱਲਾ ਖੁਮੈਨੀ ਦੀ ਉੱਥੇ ਗਵਰਨਮੈਂਟ ਚੱਲਦੀ ਆ, ਉਹ ਜਿਹੜੀ ਰਜੀਮ ਆ, ਜਿਹੜੀ ਸੱਤਾਧਾਰੀ ਪਾਰਟੀ ਹੈਗੀ ਆ, ਉਹ ਉੱਥੇ ਬਦਲੀ ਹੋਊਗੀ। ਰਜੀਮ ਦੇ ਬਦਲਣ ਦੇ ਵਿੱਚ ਅਮਰੀਕਾ ਜਿਹੜਾ ਹੈ ਉਹ ਕਾਮਯਾਬ ਹੋਊਗਾ ਹੀ ਹੋਊਗਾ। ਤੇ ਆਉਣ ਵਾਲੀ 18 ਮਾਰਚ ਤੋਂ ਲੈ ਕੇ 16 ਮਈ ਤੱਕ ਇੰਪੋਰਟ ਐਕਸਪੋਰਟ ਜਿਹੜੀ ਹੈ, ਨਿਰਯਾਤ ਕਰਨਾ, ਦਰਾਮਦ ਹੈ ਨਾ, ਉਹਨੂੰ ਲੈ ਕੇ ਭਾਰਤ ਸਰਕਾਰ ਕੋਈ ਕਾਨੂੰਨ ਜਿਹੜਾ ਲੈ ਕੇ ਆਊਗੀ, ਕੋਈ ਨਿਯਮ ਬਦਲੂਗੀ, ਜਿਹਦੇ ਨਾਲ ਭਾਰਤ ਦੇ ਵਪਾਰੀਆਂ ਨੂੰ ਬਹੁਤ ਫਾਇਦਾ ਹੋਣਾ।
ਅੱਛਾ।
ਤੇ
ਇਲਜ਼ਾਮ ਵੀ ਇਹੀ ਲੱਗ ਰਿਹਾ ਕਿ Narendra Modi ਸਾਹਿਬ ਜਿਹੜੇ ਆਪਣੇ ਵਪਾਰੀ ਦੋਸਤਾਂ ਨੂੰ, ਉਦਯੋਗਪਤੀ ਦੋਸਤਾਂ ਨੂੰ ਹੀ ਫਾਇਦਾ ਪਹੁੰਚਾਉਣ ਵਾਸਤੇ ਜੋ ਕੁਝ ਕਰ ਰਹੇ ਆ।
ਬਿਲਕੁਲ। ਇੱਕ ਮੈਂ ਤੁਹਾਨੂੰ ਕਿਹਾ ਸੀਗਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਸੁਪਰੀਮ ਕੋਰਟ ਆ ਜਿਹੜਾ, ਉਹ ਕੋਈ ਇਸ ਤਰ੍ਹਾਂ ਦਾ ਫੈਸਲਾ ਦਊਗਾ ਜਿਹਦੇ ਨਾਲ ਲੋਕੀ ਸੜਕਾਂ ਤੇ ਆ ਜਾਣਗੇ, ਅੰਦੋਲਨ ਕਰਨਗੇ, ਤੇ ਉਹ UGC ਦੇ ਰੂਪ ਚ ਆਪਾਂ ਨੂੰ ਦੇਖਣ ਨੂੰ ਮਿਲਿਆ। ਲੋਕੀ ਸੜਕਾਂ ਤੇ ਆ ਗਏ ਸੁਪਰੀਮ ਕੋਰਟ ਦੇ ਫੈਸਲੇ ਨਾਲ। ਸੋ ਉਹ ਵੀ ਉਸੇ ਤਰ੍ਹਾਂ ਹੀ ਹੂਬਹੂ ਹੋ ਚੁੱਕਿਆ। 18 ਅਪ੍ਰੈਲ ਤੋਂ 16 ਮਈ, ਇਹ ਜਿਹੜਾ ਟਾਈਮ ਹੈਗਾ, ਰੂਸ, ਚੀਨ ਤੇ ਮੰਗੋਲੀਆ, ਰੂਸ ਉੱਪਰ ਹੈ, ਚੀਨ ਥੱਲੇ ਹੈ, ਮੰਗੋਲੀਆ ਦੋਨਾਂ ਦੇ ਵਿਚਾਲੇ ਹੈ। ਇਸ ਖਿੱਤੇ ਦੇ ਵਿੱਚ, ਦੁਨੀਆ ਦਾ ਜਿਹੜਾ ਇਹ ਖਿੱਤਾ ਹੈ, ਇਸ ਖਿੱਤੇ ਦੇ ਵਿੱਚ ਬਹੁਤ ਹਾਈ ਇੰਟੈਂਸਿਟੀ ਦਾ ਭੁਚਾਲ ਹੈ ਜਿਹੜਾ ਉਹ ਆਊਗਾ।
ਅੱਛਾ।
ਜਿਹਦੇ ਨਾਲ ਬਹੁਤ ਸਾਰੀਆਂ ਮੌਤਾਂ ਜਿਹੜੀਆਂ ਨੇ ਉਹ ਹੋ ਸਕਦੀਆਂ ਨੇ।
ਹੂੰ ਹੂੰ
ਇਸ ਏਰੀਏ ਦੇ ਵਿੱਚ ਜੇ ਕਿਸੇ ਦਾ ਪਲਾਨ ਹੈਗਾ ਜਾਣ ਦਾ ਤਾਂ ਉਹ ਗੁਰੇਜ਼ ਕਰੇ।
ਨਾ ਜਾਓ।
ਤੇ ਇਹੀ ਅਪ੍ਰੈਲ ਤੋਂ ਮਈ ਵਾਲੇ ਟਾਈਮ ਦੇ ਵਿੱਚ ਪਾਕਿਸਤਾਨ ਦੇ ਵਿੱਚ ਵੀ ਇੱਕਦਮ ਮਹਿੰਗਾਈ ਵੱਧ ਜਾਣੀ ਹੈ ਖਾਣ ਪੀਣ ਵਾਲੀਆਂ ਚੀਜ਼ਾਂ ਦੀ।
ਅੱਛਾ।
ਜਿਵੇਂ ਪਹਿਲਾਂ ਆਟੇ ਨੂੰ ਲੈ ਕੇ ਸੀ ਨਾ ਲੋਕੀ ਬਣਾ ਬਣਾ ਕੇ ਰੀਲਾਂ ਪਾਉਂਦੇ ਸੀ, ਇਸੇ ਤਰ੍ਹਾਂ ਹੀ ਹੁਣ ਜਿਹੜੀਆਂ ਖਾਣ ਪੀਣ ਦੀਆਂ ਚੀਜ਼ਾਂ ਦੀ ਮਹਿੰਗਾਈ ਹੈ ਜਿਹੜੀ ਉਹ ਬਹੁਤ ਵੱਧ ਜਾਣੀ ਹੈ ਇਹਨਾਂ ਤਰੀਕਾਂ ਦੇ ਵਿੱਚ।
ਅੱਛਾ।
27 ਮਈ ਤੋਂ 15 ਜੂਨ, ਇਹ ਟਾਈਮ ਆ ਜਿਹੜਾ ਟੈਰਰਿਸਟ ਅਟੈਕ ਹੋਣ ਦਾ ਟਾਈਮ ਆ।
ਅੱਛਾ।
ਭਾਰਤ ਜਿਹੜਾ ਸੈਂਟਰਲ ਇੰਡੀਆ, ਜਿੱਦਾਂ ਮੱਧ ਪ੍ਰਦੇਸ਼ ਹੋ ਗਿਆ, ਦਿੱਲੀ ਹੈ, ਰਾਜਸਥਾਨ, ਪੰਜਾਬ, ਹਰਿਆਣਾ, ਦਿੱਲੀ, ਇਸ ਏਰੀਆ ਦੇ ਵਿੱਚ ਟੈਰਰਿਸਟ ਅਟੈਕ ਹੋ ਸਕਦੇ ਆ ਤੇ ਵੱਡਾ ਅੱਤਵਾਦੀ ਕੋਈ ਬਹੁਤ ਨਾਮੀ ਮਤਲਬ ਉਹ ਫੜਿਆ ਜਾਣਾ।
ਅੱਛਾ।
ਹੋਰ ਵੀ ਫੜੇ ਜਾਣਗੇ, ਮਤਲਬ ਜਿਹੜੇ ਫੜੇ ਜਾਣਗੇ ਉਹ ਵੱਡੇ ਅੱਤਵਾਦੀ ਹੋਣਗੇ।
ਜਿਹੜੇ ਅਟੈਕ ਹੋਣ ਦੀ ਗੱਲ ਤੁਸੀਂ ਕਰ ਰਹੇ ਹੋ, ਜਦੋਂ ਇਹੋ ਜਿਹੇ ਅਟੈਕ ਅੱਤਵਾਦੀ ਹੁੰਦੇ ਆ, ਚਲੋ ਨੁਕਸਾਨ ਤਾਂ ਹੁੰਦੇ ਆ, ਜਾਨੀ ਮਾਲੀ ਨੁਕਸਾਨ ਵੱਡੇ ਪੱਧਰ ਤੇ ਹੋਣ ਦੀ ਤਾਂ ਨਹੀਂ ਆਸ਼ੰਕਾ?
ਹੋਊਗਾ। ਪਬਲਿਕ ਪਲੇਸਾਂ ਦੇ ਉੱਪਰ ਹੁੰਦੇ ਆ ਨਾ ਇਹ, ਜਿੱਥੇ ਭੀੜ ਭਾੜ ਵਾਲਾ ਇਲਾਕਾ ਹੁੰਦਾ।
ਹੂੰ ਹੂੰ
ਸੋ ਇਸ ਤਰ੍ਹਾਂ ਦੀ ਉਹ ਵੱਡੇ ਅੱਤਵਾਦੀ ਆ ਜਿਹੜੇ ਉਹ ਫੜੇ ਜਾਣਗੇ। ਜਦੋਂ ਫੜੇ ਜਾਣਗੇ ਤਾਂ ਉਹਨਾਂ ਤੋਂ ਜਿਹੜੀ ਪੁੱਛਗਿੱਛ ਹੋਊਗੀ, ਉੱਥੋਂ ਇੱਕ ਬਹੁਤ ਵੱਡੀ ਦੁਰਘਟਨਾ ਹੋਣ ਤੋਂ ਜਿਹੜਾ ਪਤਾ ਲੱਗ ਜਾਊਗਾ ਤੇ ਉਸ ਜਿਹੜੀ ਸਰਕਾਰ ਆ ਉਹ ਬਚਾਅ ਕਰ ਲੂਗੀ, ਕਿਉਂਕਿ ਉਹਨਾਂ ਦੇ ਫੜੇ ਜਾਣ ਨਾਲ ਪਲਾਨ ਫੇਲ ਹੋ ਜਾਊਗਾ।
ਹੂੰ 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 ਹੂੰ
ਸੋ ਇੱਕ ਤਾਂ ਇਸ ਤਰ੍ਹਾਂ ਸੀ, ਤੇ ਦੂਸਰਾ ਜਿਹੜੇ ਸਾਊਥ ਦੇ ਵਿੱਚ ਆਪਣੇ ਭਰਾ ਰਹਿੰਦੇ ਆ, 27 ਮਈ ਤੋਂ ਲੈ ਕੇ 15 ਜੂਨ ਤੱਕ ਕੇਰਲਾ, ਤਾਮਿਲਨਾਡੂ ਜਿਹੜਾ ਇਹ ਦੋ ਸਟੇਟਾਂ ਹੈਗੀਆਂ, ਇਹਨਾਂ ਦੇ ਵਿੱਚ ਫਲੱਡ ਆਊਗਾ ਬਹੁਤ ਵੱਡਾ,
ਹੂੰ ਹੂੰ ਅੱਛਾ।
ਜਿਹਦੇ ਨਾਲ ਜਾਨ ਮਾਲ ਨੁਕਸਾਨ ਹੋਊਗਾ ਕਾਫੀ ਜ਼ਿਆਦਾ।
ਅੱਛਾ।
16 ਜੂਨ ਤੋਂ 14 ਜੁਲਾਈ ਜੰਮੂ ਕਸ਼ਮੀਰ ਦੇ ਵਿੱਚ ਅੰਦੋਲਨ ਸ਼ੁਰੂ ਹੋਊਗਾ ਕੇਂਦਰ ਸਰਕਾਰ ਦੇ ਖਿਲਾਫ, ਤੇ ਉਸੇ ਟਾਈਮ ਦੇ ਵਿੱਚ ਵੀ ਬਾਰਡਰ ਦੇ ਉੱਪਰ ਮਿਲਟਰੀ ਐਕਸ਼ਨ ਦੇਖਣ ਨੂੰ ਮਿਲੂਗਾ।
ਅੱਛਾ।
ਚਾਹੇ ਉਹ ਚੀਨ ਨਾਲ ਹੋਵੇ, ਚਾਹੇ ਪਾਕਿਸਤਾਨ ਨਾਲ, ਚਾਹੇ ਬੰਗਲਾਦੇਸ਼ ਨਾਲ, ਜਿਨ੍ਹਾਂ ਨਾਲ ਆਪਣੀ ਸਰਹੱਦ ਸਾਂਝੀ ਹੁੰਦੀ ਹੈ ਤੇ ਜਿਨ੍ਹਾਂ ਨਾਲ ਆਪਣਾ ਮਤਲਬ ਫੌਜੀ ਲੈਵਲ ਦੀ ਟਕਰਾਅ ਜਿਹੜਾ ਹੋ ਸਕਦਾ।
ਛੇ ਬੰਗਲਾਦੇਸ਼ ਨੂੰ। ਹੂੰ
ਸੋ ਇੱਕ ਜਿਹੜਾ ਹੈ ਬੈਂਕਿੰਗ ਸਿਸਟਮ ਹੈ ਜਿਹੜਾ ਆਪਣਾ, ਉਹਦੇ ਉੱਪਰ ਸੰਕਟ ਆਉਣ ਵਾਲਾ ਹੈ।
ਹੂੰ ਹੂੰ
ਸੰਕਟ ਉਹਨੂੰ ਆਪਾਂ ਸਰਕਾਰ ਤੇ ਹੀ ਕਹਿ ਸਕਦੇ ਹਾਂ। ਜਿਹੜੇ ਲੋਕੀ ਪੈਸਾ ਜ਼ਿਆਦਾ ਬੈਂਕ 'ਚ ਰੱਖਦੇ ਆ, ਉਹਨਾਂ ਨੂੰ ਮਤਲਬ ਸਲਾਹ ਦਿੱਤੀ ਦੇ ਸਕਦਾ ਮੈਂ ਤਾਂ ਵੀ ਜਿੰਨਾ ਜ਼ਿਆਦਾ ਹੋ ਸਕਦਾ ਮੈਟਲ ਦੇ ਵਿੱਚ ਇਨਵੈਸਟ ਕਰਕੇ ਘਰੇ ਰੱਖ ਲਓ।
ਹੂੰ ਹੂੰ
ਜਦੋਂ ਕੋਈ ਇਹੋ ਜਿਹਾ ਸੰਕਟ ਆਉਂਦਾ ਹੁੰਦਾ ਤਾਂ ਸਰਕਾਰ ਜਿਹੜੀ ਆ ਉਹ ਲੋਕਾਂ ਦਾ ਪਿਆ ਪੈਸਾ ਜਿਹੜਾ ਉਹ ਯੂਜ਼ ਕਰਨਾ ਹੁੰਦਾ ਉਹਨੇ, ਉਹ ਫਰੀਜ਼ ਕਰ ਲੈਂਦੀ ਹੈ ਤੇ ਉਹ ਇੱਕ ਲਿਮਟ ਬਣਾ ਦਿੰਦੀ ਹੈ ਵੀ ਤੁਸੀਂ ਇੰਨੇ ਹੀ ਕਢਾ ਸਕਦੇ ਹੋ। ਸੋ ਉਹ ਜਿਹੜਾ ਹੈ ਇਸ ਤਰ੍ਹਾਂ ਦਾ ਚਾਂਸ ਬਣ ਸਕਦਾ, ਉਹਦੇ ਹੈ ਉਹਦੇ ਇੰਡੀਕੇਸ਼ਨ।
ਅੱਛਾ। ਹੂੰ
ਸੋ ਦੂਸਰਾ ਜਿਹੜਾ ਹੈ ਮਤਲਬ ਇਹ ਜਿਹੜਾ ਟਾਈਮ ਹੈਗਾ ਨਾ, ਮਤਲਬ ਜਿਹੜਾ ਆਪਣਾ ਜੂਨ ਜੁਲਾਈ ਵਾਲਾ ਟਾਈਮ, ਇਸ ਟਾਈਮ ਦੇ ਵਿੱਚ ਵੱਡੇ ਰਾਜਨੀਤਿਕ ਆਗੂ ਦਾ ਅਸੈਸੀਨੇਸ਼ਨ ਹੋ ਸਕਦਾ।
ਹੂੰ ਫਿਰ ਦੁਬਾਰਾ। ਅੱਛਾ।
ਪਲੇਨ ਦੇ ਵਿੱਚ ਕੋਈ ਨੇਤਾ ਬੈਠਾ ਹੋਵੇ, ਉਹ ਪਲੇਨ ਕ੍ਰੈਸ਼ ਵੀ ਹੋ ਸਕਦਾ, ਜਾਂ ਵੱਡੇ ਨੇਤਾ ਨੂੰ ਕੋਈ ਗੋਲੀ ਮਾਰ ਕੇ ਜਾਂ ਕਿਸੇ ਬੰਬ ਨਾਲ ਮੰਨ ਲਓ ਉਹਦਾ ਅਸੈਸੀਨੇਸ਼ਨ ਹੋ ਸਕਦਾ।
ਹੂੰ ਹੂੰ ਹੂੰ
ਤੇ ਉਹਦੇ ਅਸੈਸੀਨੇਸ਼ਨ ਹੋਣ ਤੋਂ ਬਾਅਦ ਚ ਕਾਫੀ ਹਾਈ ਲੈਵਲ ਦੇ ਉੱਪਰ ਦੰਗਾਕਾਰੀ ਮਤਲਬ ਅੰਦੋਲਨ ਹੋਊਗਾ ਇੰਡੀਆ 'ਚ।
ਇੰਡੀਆ 'ਚ। ਹੂੰ
ਇੰਡੀਆ ਦਾ ਹੀ ਨੇਤਾ ਦੀ ਗੱਲ ਕਰਦਾ ਮੈਂ।
ਹੂੰ
ਅੰਦੋਲਨ ਹੋਊਗਾ ਜਿਹਦੇ ਨਾਲ ਕਾਫੀ ਅਸਥਿਰਤਾ ਪੈਦਾ ਹੋ ਜੂਗੀ ਤੇ ਉਹ 'ਤੇ ਕਾਬੂ ਪਾਉਣਾ ਬਹੁਤ ਔਖਾ ਹੋ ਜਾਊਗਾ।
ਅੱਛਾ।
ਜਿਸ ਤਰ੍ਹਾਂ ਆਪਣੇ ਪਹਿਲਾਂ ਜਦੋਂ 84 ਦੇ ਵਿੱਚ ਆਪਣੇ ਹੋਇਆ ਨਾ ਪ੍ਰਧਾਨ ਮੰਤਰੀ ਦੇ ਮਰਨ ਤੋਂ ਬਾਅਦ, ਇਸ ਤਰ੍ਹਾਂ ਦੇ ਫੇਰ ਚਾਂਸ ਨੇ ਜੂਨ ਤੋਂ ਜੁਲਾਈ ਦੇ ਵਿੱਚ।
ਹੂੰ ਬਿਲਕੁਲ। ਹੂੰ ਅੱਛਾ।
ਸੋ ਇਸ ਕਰਕੇ ਆ ਭੀੜ ਤੋਂ ਪਾਸੇ ਰਹਿਣ ਦੇ ਵਿੱਚ ਹੀ ਫਾਇਦਾ ਹੈ।
ਹੂੰ ਹੂੰ
ਇਸੇ ਟਾਈਮ ਦੇ ਵਿੱਚ ਬਿਹਾਰ, ਝਾਰਖੰਡ ਤੇ ਬੰਗਾਲ, ਇਹਨਾਂ ਸਟੇਟਾਂ ਦੇ ਵਿੱਚ ਮਤਲਬ ਸਟ੍ਰਾਈਕ ਹੋ ਸਕਦੀ ਹੈ ਵੱਡੀ, ਜਿਹਦੇ ਨਾਲ ਸਰਕਾਰੀ ਕੰਮਕਾਜ ਆ ਜਿਹੜੇ ਉਹ ਰੁਕ ਜਾਣਗੇ।
ਹੂੰ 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 ਹੂੰ
ਤੇ ਹੋਰ ਦੱਸੋ ਤੁਸੀਂ ਕੀ ਪੁੱਛਣਾ ਚਾਹੁੰਦੇ ਮੈਨੂੰ?
ਇੱਕ ਜਿਵੇਂ ਜੋਤਿਸ਼ ਦੇ ਵਿੱਚ ਇਹ ਬੜਾ ਹੁੰਦਾ ਕਿ ਜਿਹੜੀਆਂ ਘਟਨਾਵਾਂ, ਦੁਰਘਟਨਾਵਾਂ ਜਿਹੜੀਆਂ ਹੋਣ ਵਾਲੀਆਂ ਹੁੰਦੀਆਂ ਤਾਂ ਉਪਾਅ ਜਿਹੜਾ ਕੀਤਾ ਜਾਂਦਾ। ਹੁਣ ਇਹ ਜਿਹੜੀਆਂ ਤੁਸੀਂ ਮੰਦਭਾਗੀਆਂ ਘਟਨਾਵਾਂ ਜਿਹੜੀਆਂ ਦੱਸ ਰਹੇ ਹੋ ਕਿ ਇੱਦਾਂ ਹੋ ਸਕਦਾ, ਉੱਦਾਂ ਹੋ ਸਕਦਾ, ਕੀ ਇਹ ਰੋਕੀਆਂ ਵੀ ਜਾ ਸਕਦੀਆਂ ਜੋਤਿਸ਼ ਦੇ ਅਨੁਸਾਰ, ਜਾਂ ਕੋਈ ਉਪਾਅ ਵਗੈਰਾ ਜਾਂ ਕੁਝ ਹੋਰ, ਕੀ ਇਹਦੇ ਨਾਲ ਇਸ ਸਿਸਟਮ ਨੂੰ ਬਦਲਿਆ ਜਾ ਸਕਦਾ?
ਨਹੀਂ, ਇਹਨਾਂ ਨੂੰ ਰੋਕਿਆ ਨਹੀਂ ਜਾ ਸਕਦਾ, ਇਹਨਾਂ ਤੋਂ ਬਚਿਆ ਜਾ ਸਕਦਾ।
ਹੂੰ ਹੂੰ ਮਤਲਬ ਘੱਟ ਕੀਤਾ ਜਾ ਸਕਦਾ ਇਹਦਾ ਅਸਰ।
ਬੰਦਾ, ਮਤਲਬ ਬਚ ਸਕਦਾ ਜੇ ਉਹਨੂੰ ਪਤਾ ਹੋਵੇ ਤਾਂ।
ਹੂੰ ਹੂੰ
ਜਿਸ ਤਰ੍ਹਾਂ ਮੈਂ ਕਿਹਾ ਸੀ ਵੀ 28 ਜਨਵਰੀ ਤੋਂ 28 ਫਰਵਰੀ ਤੱਕ ਨਾ ਸਫ਼ਰ ਕਰੋ ਹਵਾ 'ਚ, ਅੱਗੇ ਵੀ ਆਪਾਂ ਦੋ ਡੇਟਾਂ ਦਿੱਤੀਆਂ ਨੇ, ਫਿਰ ਉਹਦੇ 'ਚ ਨਾ ਕਰੋ, ਬਚਿਆ ਜਾ ਸਕਦਾ।
ਹੂੰ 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 ਹੂੰ
ਪਰ ਉਹਦਾ ਮਤਲਬ ਇਹ ਨਹੀਂ ਹੈ ਕਿ ਮਤਲਬ ਐਕਸੀਡੈਂਟ ਹੀ ਨਹੀਂ ਹੋਣਾ।
ਹੂੰ
ਸੋ ਉਪਾਅ ਜਿਹੜੇ ਆ ਉਹ ਵਿਅਕਤੀਗਤ ਕੰਮ ਕਰਦੇ ਆ, ਹਾਂ।
ਨਿੱਜੀ ਤੌਰ ਤੇ, ਮਤਲਬ ਆਪਦੇ ਲਈ, ਆਪਣੇ ਲਈ ਬੰਦਾ ਉਪਾਅ ਕਰ ਸਕਦਾ। ਮਤਲਬ ਜਿਹੜੇ ਇਹ ਵੱਡੀਆਂ ਘਟਨਾਵਾਂ ਵਰਲਡ ਦੇ ਨਾਲ, ਦੁਨੀਆ ਦੇ ਨਾਲ, ਲੋਕਾਂ ਦੇ ਨਾਲ ਜੁੜੀਆਂ ਨੇ, ਉਹਦਾ ਨਹੀਂ ਕੋਈ।
ਹੂੰ ਹੂੰ ਨਾ, ਜਿਵੇਂ ਸਾਰਾ ਭਾਰਤ ਹਵਨ ਕਰਨ ਲੱਗ ਗਿਆ ਸੀ ਵੀ ਟਰੰਪ ਰਾਸ਼ਟਰਪਤੀ ਬਣ ਜਾਵੇ, ਇਸ ਤਰ੍ਹਾਂ ਨਹੀਂ ਹੁੰਦਾ।
ਹੂੰ ਅੱਛਾ।
ਉਹ ਆਪਦਾ ਕਰ ਲਵੇ ਉੱਥੇ, ਫੇਰ ਤਾਂ ਹੋ ਸਕਦਾ।
ਹੂੰ ਹੂੰ
ਜਾਂ ਵੀ ਇੰਡੀਆ ਮੈਚ ਜਿੱਤ ਜਾਵੇ, ਉਹਦੇ ਲਈ ਕੋਈ ਉਪਾਅ ਹੋਵੇ, ਐਦਾਂ ਦਾ ਕੁਝ ਨਹੀਂ ਹੁੰਦਾ।
ਹੂੰ ਹੂੰ
ਵਿਅਕਤੀਗਤ ਤੌਰ ਤੇ ਉਪਾਅ ਕੰਮ ਕਰਦੇ ਤੇ 100% ਕਰਦੇ।
ਅੱਛਾ, ਹੁਣ ਬਹੁਤ ਸਾਰੇ ਲੋਕ ਸੋਚਦੇ ਹੋਣਗੇ ਕਿ ਵਰਲਡ ਦੀ ਵੀ ਗੱਲ ਕਰ ਲਈ, ਭਾਰਤ ਦੀ ਵੀ ਗੱਲ ਕਰ ਲਈ, ਪੰਜਾਬ ਦੀ ਰਾਜਨੀਤੀ ਬਾਰੇ ਗੱਲ ਨਹੀਂ ਕੀਤੀ।
ਹੂੰ।
ਪੰਜਾਬ ਦੀ ਰਾਜਨੀਤੀ ਬਾਰੇ ਵੀ ਥੋੜ੍ਹਾ ਬਹੁਤਾ ਕੁਝ ਦੱਸੋ, ਕੋਈ ਲੀਡਰ ਬਾਰੇ ਕਿ ਕੌਣ ਅੱਗੇ ਆ ਸਕਦਾ, ਜਾਂ ਕਿਸੇ ਕਿਸੇ ਦੀ ਤੁਸੀਂ ਕੁੰਡਲੀ ਦੇਖੀ ਹੋਵੇ।
ਮੈਂ ਕੁੰਡਲੀ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਮੈਂ ਚਰਨਜੀਤ ਸਿੰਘ ਚੰਨੀ ਸਾਹਿਬ ਜਿਹੜੇ ਹੈਗੇ ਆ, ਉਹਨਾਂ ਦੀ ਕੁੰਡਲੀ ਨੂੰ 3-4 ਘੰਟੇ ਲਾ ਕੇ ਐਨਾਲਿਸਿਸ ਕੀਤਾ ਤੇ ਆਉਣ ਵਾਲੀ ਜਿਹੜੀ 27 ਦੀ ਸਰਕਾਰ ਬਣਨ ਦਾ ਟਾਈਮ ਹੈ, ਉੱਥੇ ਉਹਨਾਂ ਦੇ ਜਿਹੜੇ ਗ੍ਰਹਿ ਨੇ ਉਹ ਬਹੁਤ ਜ਼ਿਆਦਾ ਸਪੋਰਟਿਵ ਨੇ।
ਹੂੰ ਹੂੰ ਚਰਨਜੀਤ ਸਿੰਘ ਚੰਨੀ ਦੇ।
ਹਾਂ, ਫੁੱਲ ਚਾਂਸ ਹੈ ਉਹਨਾਂ ਦੇ ਮੁੱਖ ਮੰਤਰੀ ਬਣਨ ਦੇ।
ਹੂੰ
ਜੇ ਉਹਨਾਂ ਦੇ ਕੰਪੈਰੀਟਿਵ ਜਿਹੜਾ ਬੰਦਾ ਹੈ ਉਹਦੇ ਸਟਾਰ ਉਹਨਾਂ ਨਾਲੋਂ ਜ਼ਿਆਦਾ ਸਟਰੋਂਗ ਹੋਏ, ਫਿਰ ਉਹ ਬਣ ਜਾਊਗਾ।
ਹੂੰ ਹੂੰ
ਅਦਰਵਾਈਜ਼ ਚਰਨਜੀਤ ਸਿੰਘ ਚੰਨੀ ਪੱਕਾ ਹੈ, ਉਹ ਮੁੱਖ ਮੰਤਰੀ ਬਣਨਗੇ ਦੁਬਾਰਾ।
ਅੱਛਾ, ਚਰਨਜੀਤ ਸਿੰਘ ਚੰਨੀ ਦੇ ਗ੍ਰਹਿ ਤੁਹਾਡੇ ਹਿਸਾਬ ਨਾਲ ਸਟਰੋਂਗ ਨੇ,
ਬਿਲਕੁਲ। ਮੇਰੇ ਹਿਸਾਬ ਨਾਲ ਨਹੀਂ, ਕੋਈ ਵੀ 2 ਦੂਣੀ 4 ਹੀ ਹੁੰਦੇ ਆ, ਨਾ 3 ਹੋ ਸਕਦੇ ਨਾ 5 ਹੋ ਸਕਦੇ ਆ।
ਪਰ ਹਾਲ ਦੀ ਘੜੀ ਤਾਂ ਮਤਲਬ ਚਰਨਜੀਤ ਸਿੰਘ ਚੰਨੀ ਉਹਨਾਂ ਨੂੰ ਜਿਸ ਤਰੀਕੇ ਨਾਲ ਉਹਨਾਂ ਦੀ ਆਪਣੀ ਪਾਰਟੀ ਦੇ ਲੀਡਰਾਂ ਵੱਲੋਂ ਟਾਰਗੇਟ ਕੀਤਾ ਜਾ ਰਿਹਾ ਹੈ, ਮੀਡੀਆ ਮੈਨੇਜਮੈਂਟ ਕਰਕੇ ਉਹਨਾਂ ਦੇ ਖਿਲਾਫ ਰਣਨੀਤੀਆਂ ਘੜੀਆਂ ਜਾ ਰਹੀਆਂ, ਕਿ ਉਹ ਫਿਰ ਕਿਸੇ ਕੰਮ ਆਉਣਗੀਆਂ? ਉਹਦਾ ਚਰਨਜੀਤ ਸਿੰਘ ਚੰਨੀ ਨੂੰ ਨੁਕਸਾਨ ਹੋਊ ਕੋਈ?
ਉਹਦਾ ਫਾਇਦਾ ਚਰਨਜੀਤ ਸਿੰਘ ਚੰਨੀ ਨੂੰ।
ਉਹ ਕਿਵੇਂ?
ਜਿਹੜੀ ਬੇਰੀ ਦੇ ਬੇਰ ਹੋਣਗੇ ਉਹਨੇ ਡਲੇ ਪੈਣਗੇ।
ਹੂੰ ਹੂੰ
ਉਹਨਾਂ ਨੂੰ ਦੀਂਦਾ ਹੈ ਵੀ ਇਹ ਬਣੂਗਾ, ਉਹ ਲੱਤਾਂ ਖਿੱਚਣ ਦੀ ਕੋਸ਼ਿਸ਼ ਕਰਦੇ ਆ, ਕਰੀ ਜਾਣ, ਉਹਦਾ ਫਾਇਦਾ ਹੀ ਹੈ ਚੰਨੀ ਸਾਹਿਬ ਨੂੰ।
ਹੂੰ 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 ਹੂੰ
ਜਿੰਨਾ ਵਿਰੋਧ ਹੋ ਰਿਹਾ ਉਹਦਾ ਮਤਲਬ ਇਹ ਹੈ ਵੀ ਓਨੀ ਉਹਨਾਂ ਦੀ ਪੋਜੀਸ਼ਨ ਅਪ ਹੋ ਰਹੀ ਹੈ।
ਹੂੰ
ਉਹ ਬੰਦੇ ਵਿਰੋਧ ਕਰਕੇ ਵੀ ਉਹਨਾਂ ਦਾ ਫਾਇਦਾ ਹੀ ਕਰ ਰਹੇ ਆ।
ਕੁੰਡਲੀ ਸਟਰੋਂਗ ਹੈ।
ਬਿਲਕੁਲ।
ਹੂੰ ਤੇ ਹੋਰ ਮਤਲਬ ਕਿਹੜੀਆਂ ਚੀਜ਼ਾਂ ਦਾ ਜਾਂਦੇ ਜਾਂਦੇ ਜੇ ਆਪਾਂ ਗੱਲ ਕਰੀਏ ਤਾਂ ਨਿੱਜੀ ਤੌਰ ਤੇ ਲੋਕਾਂ ਨੂੰ ਖਿਆਲ ਰੱਖਣ ਦੀ ਲੋੜ ਹੈ?
ਵੀ ਆਪਣੀ ਗ੍ਰਹਿ ਦਸ਼ਾ ਚੈੱਕ ਕਰੋ ਤੇ ਉਹਦੇ ਅਨੁਸਾਰ ਚੱਲੋ ਤੇ ਕਿਸੇ ਸਮਝਦਾਰ ਸਿਆਣੇ ਜੋਤਸ਼ੀ ਕੋਲ ਜਾਓ।
ਹੂੰ ਹੂੰ
ਆਪਣੇ ਲੋਕੀ ਕੀ ਕਰਦੇ ਆ, ਜਿਹੜੇ ਪੁਜਾਰੀ ਹੁੰਦੇ ਆ ਮੰਦਰਾਂ ਦੇ ਵਿੱਚ, ਉਹ ਜੋਤਸ਼ੀ ਨਹੀਂ ਹੁੰਦੇ, ਉਹ ਪੁਜਾਰੀ ਹੁੰਦੇ ਆ।
ਹੂੰ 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 ਹੂੰ
ਆਪਣੇ ਜਿਹੜੇ ਲੋਕ ਆ ਉਹਨਾਂ ਨੂੰ, ਆਪਣੀਆਂ ਬੁੜੀਆਂ ਉਹਨਾਂ ਨੂੰ ਧੱਕੇ ਨਾਲ ਜੋਤਸ਼ੀ ਬਣਾ ਦਿੰਦੀਆਂ, ਉਹ ਜੋਤਸ਼ੀ ਹੁੰਦੇ ਨਹੀਂ।
ਹੂੰ ਬਣਾ ਦਿੰਦੀ ਹੈ। ਹੂੰ ਹੂੰ
ਉਹਨਾਂ ਕੋਲ ਪੂਰਾ ਗਿਆਨ ਨਹੀਂ ਹੁੰਦਾ ਜੋਤਿਸ਼ ਦਾ। ਸੋ ਇਸ ਕਰਕੇ ਜਿਹੜੇ ਕੱਚ ਘਰੜ ਜੋਤਸ਼ੀ ਆ, ਉਹਨਾਂ ਦੇ ਨਾਮ ਮਤਲਬ ਉਹਨਾਂ ਕੋਲ ਨਹੀਂ ਜਾਣਾ ਚਾਹੀਦਾ। ਜਿਹਨੇ ਜੋਤਿਸ਼ ਦਾ ਗਿਆਨ ਹਾਸਲ ਕੀਤਾ, ਉੱਦਾਂ ਦੇ ਜੋਤਸ਼ੀ ਕੋਲੋਂ ਆਪਦੀ ਕੁੰਡਲੀ ਚੈੱਕ ਕਰਾਓ ਤੇ ਜੇ ਕੋਈ ਉਪਾਅ ਕਰਨ ਵਾਲਾ ਹੈ ਤਾਂ ਉਹ ਕਰੋ। ਜੋ ਗ੍ਰਹਿ ਦਸ਼ਾ ਕਹਿੰਦੀ ਹੈ ਉਹਦੇ ਅਨੁਸਾਰ ਚੱਲੋ ਤਾਂ ਤੁਹਾਨੂੰ ਸਪੋਰਟ ਕਰਨਗੇ ਗ੍ਰਹਿ। ਜੇ ਆਪਾਂ ਉਹਦੇ ਉਲਟ ਕੰਮ ਕਰਦੇ ਹਾਂ ਤਾਂ ਫਿਰ ਆਪਾਂ ਨੂੰ ਉਹਦਾ ਨੁਕਸਾਨ ਹੀ ਹੁੰਦਾ।
ਨੁਕਸਾਨ ਹੀ ਹੁੰਦਾ।
ਤੇ ਦੂਸਰਾ, ਭੀੜ ਦਾ ਹਿੱਸਾ ਨਹੀਂ ਬਣਨਾ ਚਾਹੀਦਾ ਤੇ ਜਿੰਨੇ ਵੱਧ ਤੋਂ ਵੱਧ ਹੋ ਸਕਦਾ ਕੁਦਰਤ ਨਾਲ ਆਪਾਂ ਨੂੰ ਪ੍ਰੇਮ ਕਰਨਾ ਚਾਹੀਦਾ, ਦਰਖਤ ਵਗੈਰਾ ਲਾਈਏ, ਰੁੱਖ ਲਾਈਏ, ਸੋ ਨੇਚਰ ਨਾਲ ਜੁੜਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ।
ਬਿਲਕੁਲ, ਤੁਸੀਂ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ।
ਤਾਂ ਇਹ ਸਨ ਜੋਤਿਸ਼ K ਗੋਪਾਲ ਜੀ, ਜਿਨ੍ਹਾਂ ਦੀਆਂ ਪਿਛਲੀਆਂ ਬਹੁਤ ਸਾਰੀਆਂ ਭਵਿੱਖਬਾਣੀਆਂ ਸੱਚ ਹੋਈਆਂ, ਜਿਹਦੇ ਕਰਕੇ ਇਸ ਵਾਰ ਫਿਰ ਇੱਕ ਵਾਰ ਉਹਨਾਂ ਦੀ Interview ਸਾਨੂੰ ਕਰਨ ਦੀ ਲੋੜ ਜਿਹੜੀ ਉਹ ਪਈ ਹੈ। ਤਾਂ ਇਸ ਵਾਰ ਫਿਰ ਉਹਨਾਂ ਨੇ ਨਵੀਆਂ ਭਵਿੱਖਬਾਣੀਆਂ ਕੀਤੀਆਂ ਨੇ। ਹੁਣ ਦੇਖਦੇ ਹਾਂ ਕਿ ਉਹਨਾਂ ਦੇ ਵਿੱਚੋਂ ਕੀ ਕੁਝ ਜਿਹੜਾ ਉਹ ਸੱਚ ਹੋ ਕੇ ਬਾਹਰ ਨਿਕਲਦਾ। ਪੰਜਾਬ ਦੇ ਬਾਰੇ ਖਾਸ ਤੌਰ ਤੇ ਚਰਨਜੀਤ ਸਿੰਘ ਚੰਨੀ ਬਾਰੇ ਵੀ ਭਵਿੱਖਬਾਣੀ ਕੀਤੀ ਹੈ। ਪੰਜਾਬ ਤੇ ਉਸ ਤੋਂ ਬਾਅਦ ਭਾਰਤ ਤੇ ਵਰਲਡ ਲੈਵਲ ਤੇ ਵੀ ਕੁਝ ਉਹਨਾਂ ਨੇ ਭਵਿੱਖਬਾਣੀਆਂ ਕੀਤੀਆਂ ਨੇ। ਅਗਲੀ ਮੁਲਾਕਾਤ ਦੇ ਵਿੱਚ ਦੇਖਦੇ ਹਾਂ ਕਿ ਕੁਝ ਇਸ ਭਵਿੱਖਬਾਣੀਆਂ ਦੇ ਵਿੱਚੋਂ ਖਾਸ ਰਹੂਗਾ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।